ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ!
ਬਾਬਾ ਸਾਹਿਬ ਤੇਰੀ ਸੋਚ ਤੇ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਜੈ ਭੀਮ!
ਪਹਿਰਾ ਦਿਆਂਗੇ ਠੋਕ ਕੇ! ਜਿੰਦਾਬਾਦ! ਜਿੰਦਾਬਾਦ! ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੀ ਸਰ, ਕੀ ਨਾਂ ਤੁਹਾਡਾ?
ਜੈ ਭੀਮ, ਜੈ ਭਾਰਤ। ਮੇਰਾ ਨਾਮ ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਅੱਜ ਕਪੂਰਥਲਾ ਬੰਦ ਦੀ ਕਾਲ ਤੇ ਤੁਸੀਂ ਬੰਦ ਕਰਾ ਰਹੇ ਹੋ ਸ਼ਹਿਰ, ਕੀ ਕਾਰਨ ਹੈ?
ਕਾਰਨ ਦੇਖੋ, ਸਾਡੇ ਬਾਬਾ ਸਾਹਿਬ ਅੰਬੇਡਕਰ ਦੇ ਜੋ ਬਹੁਤ ਘਟੀਆ ਗੱਲ ਹੈ ਜਿਹੜੀ ਇਹਨੇ ਮਤਲਬ ਜਿਹੜੀ ਉਹ ਪੰਜਾਬ ਬੰਦ ਦੀ ਕਾਲ ਤੇ ਜੋ ਉੱਥੇ ਅੰਮ੍ਰਿਤਸਰ ਦੇ ਵਿੱਚ ਹੋਇਆ ਹਾਦਸਾ ਬਾਬਾ ਸਾਹਿਬ ਦੀ ਆਪਣੇ ਸਰੂਪ ਤੇ, ਉਹ ਅਸੀਂ ਇਸੇ ਕਰਕੇ ਜਿਹੜੀ ਆ ਆਪਣੇ ਬੰਦ ਦੀ ਕਾਲ ਦੇ ਉੱਤੇ ਅਸੀਂ ਅੱਜ ਜਿਹੜਾ ਸ਼ਹਿਰ ਦੇ ਵਿੱਚ ਵੱਖ-ਵੱਖ ਸਾਰਿਆਂ ਲੋਕਾਂ ਨੂੰ ਅਪੀਲ ਕਰਨ ਡਏ ਆ ਹੱਥ ਜੋੜ ਕੇ ਕਿ ਸ਼ਹਿਰ ਜਿਹੜਾ ਬਿਲਕੁਲ ਸ਼ਾਂਤੀਮਈ ਨਾਲ ਬੰਦ ਹੋ ਜਾਵੇ ਤੇ ਜਿਹੜੇ ਲੋਕ ਆ ਉਹ ਸਾਡੀ ਅਪੀਲ ਨੂੰ ਸੁਣਨ ਤੇ ਸਾਡੇ ਨਾਲ ਜੁੜ ਕੇ ਤੇ ਜਿਹੜਾ ਇਹਦੇ ਉੱਤੇ NSA ਜਿਹੜੀ ਲਾਗੂ ਕੀਤੀ ਜਾਵੇ। ਅਸੀਂ ਆਪਣੀ ਸਰਕਾਰ ਤੋਂ, ਸੀਐਮ ਭਗਵੰਤ ਮਾਨ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਤੇ ਵੱਧ ਤੋਂ ਵੱਧ ਧਾਰਾਵਾਂ ਲਾ ਕੇ ਇੱਥੇ ਪਰਚਾ ਕਰਕੇ ਇਹਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ।
ਇਹ ਅੱਜ ਤੋਂ ਕੁਝ ਦਿਨ ਪਹਿਲਾਂ ਕੋਈ ਸ਼ਰਾਰਤੀ ਅਨਸਰਾਂ ਨੇ ਅੰਮ੍ਰਿਤਸਰ ਦੇ ਵਿੱਚ ਸਾਡੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਆ, ਜਿਹਦੇ ਸਬੰਧ ਵਿੱਚ ਇਹਨਾਂ ਨੂੰ ਬੰਦ ਦੀ ਕਾਲ ਦਿੱਤੀ ਗਈ ਸੀਗੀ।
ਹਾਂਜੀ। ਠੀਕ ਆ।
ਤੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਇਹ ਜਾਣਕਾਰੀ ਕਹਿਣਾ ਚਾਹੁੰਦੇ ਆ ਕਿ ਇਹ ਸਾਡੇ ਨਾਲ ਰਲ ਮਿਲ ਕੇ ਹੱਥ ਚੱਲਣ, ਤਾਂ ਜੋ ਸਾਰਿਆਂ ਨੂੰ ਇਸ ਚੀਜ਼ ਦਾ ਜਾਣੀ ਅਨੁਭਵ ਹੋਵੇ, ਪਤਾ ਲੱਗੇ ਵੀ ਅਸੀਂ ਕੀ ਕਰ ਰਹੇ ਹਾਂ, ਗਲਤ ਕਰ ਰਹੇ ਹਾਂ ਜਾਂ ਸਹੀ ਕਰ ਰਹੇ ਹਾਂ।
ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਲੋਕ ਕਿੱਦਾਂ ਸਾਥ ਦੇ ਰਹੇ ਸ਼ਹਿਰ ਦੇ?
ਸਾਡੇ ਨਾਲ ਪੂਰਾ ਸ਼ਹਿਰ ਅਸਲ ਸਾਥ ਦੇ ਰਿਹਾ ਵਾ।
ਠੀਕ ਹੈ ਜੀ।
ਹਾਂਜੀ, ਤੇ ਸਰ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ, ਉਸ ਤੋਂ ਪੂਰੀ ਜਾਣਕਾਰੀ ਲਈ ਜਾਵੇ ਵੀ ਇਹ ਕਿਹਦੀ ਸਾਜ਼ਿਸ਼ ਵਿੱਚ ਆ ਕੇ ਇਹ ਕੰਮ ਕੀਤਾ ਵਾ। ਤੇ ਨੰਬਰ 2, ਜੇ ਨਹੀਂ ਸਾਜ਼ਿਸ਼ ਦਿੰਦਾ ਉਹ ਤੇ NSA ਲਾ ਕੇ ਤੇ ਉਹਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ।
ਇਹ ਕਾਰਨ ਆ ਜੀ, ਜੋ ਅੰਮ੍ਰਿਤਸਰ ਦੇ ਵਿੱਚ ਕੁਝ ਦਿਨ ਪਹਿਲਾਂ ਡਾਕਟਰ ਸਾਹਿਬ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਗਈ ਆ, ਉਸ ਦੇ ਰੋਸ ਵਜੋਂ ਅਸੀਂ ਇਹ ਅੱਜ ਕਪੂਰਥਲਾ ਬੰਦ ਕਰਾਇਆ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੇ ਉਹਨਾਂ ਸ਼ਰਾਰਤੀ ਅਨਸਰਾਂ ਤੇ ਨਹੀਂ ਨਕੇਲ ਕੱਸੀ ਗਈ, ਅਸੀਂ ਪੰਜਾਬ ਬੰਦ ਦੀ ਕਾਲ ਵੀ ਦੇਵਾਂਗੇ। ਪਾਰਟੀ ਦਫ਼ਤਰ ਬਹਿ ਕੇ ਉਹਦਾ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਆਉਣ ਵਾਲੇ ਸਮੇਂ 'ਚ ਪੰਜਾਬ ਬੰਦ ਦੀ ਕਾਲ ਵੀ ਦੇਵਾਂਗੇ ਜੀ।
ਗੁਰਪ੍ਰੀਤ ਜੀ, ਤੁਸੀਂ ਇੱਕ ਸਿਆਸੀ ਆਗੂ ਹੋ, ਤੁਸੀਂ ਕੀ ਸਮਝਦੇ ਹੋ, ਸਮੇਂ-ਸਮੇਂ ਤੇ ਕਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ, ਕਦੀ ਬਾਬਾ ਸਾਹਿਬ ਦੀ, ਇਹ ਕਿਹੜੇ ਲੋਕ ਹੈਗੇ ਨੇ ਜਿਹੜੇ ਤੇ ਸ਼ਰਾਰਤਾਂ ਕਰਦੇ ਹਨ?
ਦੇਖੋ ਜੀ, ਇਹ ਉਹ ਸ਼ਰਾਰਤੀ ਅਨਸਰ ਜੋ ਹਰ ਵੇਲੇ ਇਹ ਸੋਚਦੇ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਕਦੇ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾਇਆ ਜਾਂਦਾ ਆ, ਕਦੇ ਵਾਲਮੀਕ ਮਹਾਰਾਜ ਸਰੂਪ ਸਾੜੇ ਜਾਂਦੇ ਆ, ਕਦੀ ਬਾਬਾ ਸਾਹਿਬ ਦੀ ਮੂਰਤੀ ਸਾੜੀ ਜਾਂਦੀ ਆ। ਇਹਨਾਂ ਦੇ ਉੱਤੇ ਸਮਾਜ ਬਿਲਕੁਲ ਵੀ ਜਿਹੜਾ ਆ ਉਹ ਕੁਤਾਹੀ ਨਹੀਂ ਕਰੂਗਾ। ਔਰ ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ, ਇਹਨਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਮਾੜੇ ਹੋ ਸਕਦੇ ਆ। ਉਹਦੀ ਜ਼ਿੰਮੇਵਾਰੀ ਜਿਹੜੀ ਪੰਜਾਬ ਸਰਕਾਰ ਦੀ ਹੋਵੇਗੀ।
ਤੁਹਾਨੂੰ ਲੱਗਦਾ ਨਹੀਂ ਇਦਾਂ ਦੇ ਜਿਹੜੇ ਕੰਮ ਕਰਨ ਵਾਲੇ ਜਿਹੜੇ ਸ਼ਰਾਰਤੀ ਅਨਸਰਾਂ ਤੇ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ?
ਹਾਂਜੀ, ਬਿਲਕੁਲ, ਬਹੁਤ ਸਖਤ ਕਾਨੂੰਨ ਹੋਣਾ ਚਾਹੀਦਾ। ਮੈਂ ਤੇ ਇਹ ਕਹਿੰਦਾ, ਜਿਹੜੇ ਇਹੋ ਜਿਹੇ ਬੰਦੇ, ਇਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਆ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੇ ਲੋਕਾਂ ਨੂੰ ਸਮਝ ਆ ਸਕੇ ਵੀ ਇਹ ਕੰਮ ਕਰਨ ਤੋਂ ਪਹਿਲਾਂ ਸੋਚੀਏ 20 ਵਾਰ।
ਬਾਬਾ ਜੀ, ਕੀ ਨਾਂ ਤੁਹਾਡਾ?
ਸਾਡਾ ਨਾਮ ਸੰਤ ਮਹਾਨਾਥ ਜੀ।
ਠੀਕ ਹੈ ਜੀ। ਬਾਬਾ ਜੀ, ਅੱਜ ਸਾਰੀ ਯਾਨੀ ਕਿ ਸਮਾਜਿਕ ਜਥੇਬੰਦੀਆਂ ਨੇ ਕਪੂਰਥਲਾ ਬੰਦ ਦੀ ਕਾਲ ਦਿੱਤੀ ਹੈ।
ਹਾਂਜੀ।
ਸ਼ਹਿਰ ਕਾਫੀ ਬੰਦ ਪਿਆ ਵਾ।
ਹਾਂਜੀ।
ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ, ਕਿਉਂ ਬੰਦ ਦੀ ਕਾਲ ਦਿੱਤੀ ਗਈ ਹੈ?
ਇਹ ਜੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਦੇ ਨਾਲ ਛੇੜਛਾੜ ਹੋਈ, ਜਿਹੜੀ ਭੰਨ ਤੋੜ ਕੀਤੀ ਆ, ਉਹ ਬਹੁਤ ਹੀ ਨਿੰਦਣਯੋਗ ਗੱਲ ਆ ਜੀ। ਉਹਦਾ ਕਰਕੇ ਹੀ ਪੂਰੇ ਸਮਾਜ ਦੇ ਵਿੱਚ ਰੋਸ ਆ। ਇਸ ਕਰਕੇ ਜਿਹੜਾ ਕਪੂਰਥਲਾ ਅੱਜ ਬੰਦ ਕੀਤਾ ਗਿਆ, ਅਸੀਂ ਇਹਨਾਂ ਦੇ ਨਾਲ ਆ, ਸਾਰੇ ਸਮਾਜ ਦੇ ਨਾਲ ਅਸੀਂ ਵੀ ਆਏ ਹੋਏ ਆ ਤੇ ਇਸ ਕਰਕੇ ਹੀ ਕਪੂਰਥਲਾ ਜਿਹੜਾ ਬੰਦ ਕੀਤਾ ਗਿਆ ਸ਼ਹਿਰ ਜੀ।
ਬਾਬਾ ਜੀ, ਦੇਖਿਆ ਜਾ ਰਿਹਾ ਪਿਛਲੇ ਦਿਨਾਂ ਤੋਂ ਕਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ, ਕਦੀ ਵਾਲਮੀਕ ਮਹਾਰਾਜ ਸਰੂਪ ਦੀ, ਕਦੀ ਬਾਬਾ ਸਾਹਿਬ ਦੀ ਮੂਰਤੀ ਨਾਲ ਤੋੜ ਭੰਨ। ਇਹ ਕਿਹੜੇ ਲੋਕ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ?
ਇਹ ਕੁਝ ਸ਼ਰਾਰਤੀ ਅਨਸਰ ਆ ਜੀ। ਇਹ ਤੇ ਸਰਕਾਰ ਨੂੰ ਹੁਣ ਚਾਹੀਦਾ ਜੀ ਉਹਨਾਂ ਦਾ ਪਤਾ ਕਰਨ, ਜਿਹੜੇ ਵੀ ਇਦਾਂ ਕਰਦੇ ਆ, ਕਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਕਦੀ ਬਾਬਾ ਸਾਹਿਬ ਮੂਰਤੀ ਦੇ ਨਾਲ ਉਹਨਾਂ ਦੀ ਬੇਅਦਬੀ ਜਾਂ ਹੋਰ ਧਰਮਾਂ ਬਾਰੇ ਕੋਈ ਮਾੜਾ ਚੰਗਾ ਬੋਲਿਆ ਜਾਂਦਾ। ਇਹ ਸ਼ਰਾਰਤੀ ਅਨਸਰ, ਇਹਦੇ ਪਿੱਛੇ ਜੋ ਵੀ ਇਹਦੀ ਬੈਕਗਰਾਉਂਡ ਹੈ ਤੇ ਸਰਕਾਰ ਨੂੰ ਹੁਣ ਚਾਹੀਦਾ ਜੀ ਸਰਕਾਰ ਇਹਦੀ ਬੈਕਗਰਾਉਂਡ ਦੇਖੇ ਔਰ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਜੀ।
ਬਾਬਾ ਜੀ, ਤੁਹਾਨੂੰ ਲੱਗਦਾ ਨਾ ਇੱਦਾਂ ਦੇ ਜਿਹੜੇ ਕੁਕਰਮ ਕਰਨ ਵਾਲੇ ਲੋਕ ਆ, ਇਹਨਾਂ ਤੇ ਕੋਈ ਸਖਤ ਤੋਂ ਸਖਤ ਧਾਰਾ ਲਾਉਣੀ ਚਾਹੀਦੀ ਆ ਜਾਂ ਸਖਤ ਕਾਨੂੰਨ ਬਣਨਾ ਚਾਹੀਦਾ ਵਾ?
ਬਿਲਕੁਲ ਜੀ, ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਜੀ। ਪਹਿਲੀ ਤਾਂ ਦੇਖੋ, ਜਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਵੀ ਕੋਈ ਗਲਤੀ ਕਰਦਾ, ਬਹੁਤ ਜ਼ਿਆਦਾ ਸਖਤ ਕਾਨੂੰਨ ਬਣੇ ਹੋਏ ਆ ਜੀ। ਗਲਤੀ ਕੋਈ ਕਰਦਾ ਹੀ ਨਹੀਂ, ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ ਜੀ। ਇਸ ਕਰਕੇ ਗਲਤੀ ਕੋਈ ਕਰਦਾ ਹੀ ਨਹੀਂ। ਆਪਣੇ ਇੱਥੇ ਪੰਜਾਬ ਦੇ ਵਿੱਚ ਕੀ ਹੈ ਜੀ, ਜੇ ਕੋਈ ਕੁਕਰਮ ਕਰਦਾ, ਉਹਨੂੰ ਪੈਸਾ ਧੇਲਾ ਦੇ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਛੱਡ ਦਿੱਤਾ ਜਾਂਦਾ। ਭਾਵੇਂ ਕੋਈ ਜਿੰਨਾ ਵੀ ਮਾੜਾ ਕੰਮ ਕਰ ਦੇਵੇ, ਜੋ ਵੀ ਮਾੜਾ ਕੰਮ ਕਰ ਦੇਵੇ, ਉਹਨੂੰ ਪੈਸਾ ਦੇ ਕੇ ਛੱਡਿਆ ਜਾਂਦਾ। ਤੇ ਸਜ਼ਾ ਹੋਣੀ ਚਾਹੀਦੀ ਹੈ ਜੀ, ਬਹੁਤ ਸਖਤ ਕਾਨੂੰਨ ਬਣਨੇ ਚਾਹੀਦੇ ਜਿਹਦੇ ਨਾਲ ਕੁਕਰਮ ਕੋਈ ਕਰੇ ਹੀ ਨਾ।
ਹੁਣ ਲਾਸਟ ਸਾਡਾ ਸਵਾਲ ਆ, ਤੁਸੀਂ ਅੱਜ ਦੇ ਜਿਹੜਾ ਹੋਇਆ ਬੰਦ ਤੇ ਇਹਦੀ ਕਾਲ ਦੇ ਵਿਰੋਧ ਚ ਆਪਣੇ ਤੁਸੀਂ ਸਰਕਾਰ ਤੋਂ ਕੀ ਮੰਗ ਰੱਖਦੇ ਹੋ?
ਅਸੀਂ ਇਹ ਮੰਗ ਰੱਖਦੇ ਹਾਂ ਜੀ, ਜਿਹੜਾ ਬਾਬਾ ਸਾਹਿਬ ਮੂਰਤੀ ਦੇ ਨਾਲ ਛੇੜਛਾੜ ਹੋਈ ਆ, ਉਹ ਕਿਉਂ ਹੋਈ ਆ? ਉਹ ਜਿਹੜੇ ਬੰਦੇ ਨੂੰ ਹੁਣ ਕਹਿੰਦੇ ਆ ਉਹ ਪਾਗਲ ਆ ਜਾਂ ਮੰਨ ਲਓ ਉਹਦੇ ਦਿਮਾਗ ਵਿੱਚ ਫਰਕ ਆ ਜਾਂ ਕੁਝ ਵੀ ਆ, ਇਹ ਬਾਬਾ ਸਾਹਿਬ ਮੂਰਤੀ ਦੇ ਨਾਲ ਹੀ ਥੋੜੀ ਉਹਨੇ ਇਦਾਂ ਕਰਨਾ ਸੀਗਾ, ਉਹ ਹੋਰ ਵੀ ਕਿਤੇ ਕਰ ਸਕਦਾ ਸੀਗਾ। ਜ਼ਰੂਰੀ ਇਦਾਂ ਨਹੀਂ ਸੀ ਕਰਨਾ, ਉਹਦੇ ਪਿੱਛੇ ਜਿਹੜੀ